ਹੈਲੋ ਜੀ, ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Tiwana Family ਦੇ ਵਿੱਚ। ਇੱਥੇ ਹੋ ਗਈ ਜੀ ਵਲੌਗ ਦੀ ਸਟਾਰਟਿੰਗ ਕਰਨ ਲੱਗੇ ਹਾਂ ਜੀ ਕਰਨ, ਕਿਉਂਕਿ 2 ਦਿਨ ਹੋ ਗਏ ਸੀ ਵਲੌਗ ਨਹੀਂ ਸੀ ਆ ਰਿਹਾ, ਬਟ ਥੋੜ੍ਹੀ ਜਿਹੀ ਲਾਈਫ ਬਿਜੀ ਚੱਲ ਰਹੀ ਸੀਗੀ, ਇਸੇ ਕਰਕੇ ਵਲੌਗ ਲੇਟ ਹੋ ਗਿਆ। ਜਿਵੇਂ ਪਹਿਲਾਂ ਤੁਹਾਨੂੰ ਵਲੌਗ ਦਿਖਾਏ ਨੇ, ਕੰਟੀਨਿਊ ਕੀਤੇ ਹੋਏ ਨੇ ਜੀ ਆਪਾਂ ਉਸੇ ਤਰ੍ਹਾਂ। ਇਹ ਹੈਗਾ ਸੀ ਪਾਰਟੀ ਤੋਂ ਨੈਕਸਟ ਡੇ। ਇਸ ਦਿਨ ਆ ਗਏ ਸੀ ਆਪਣੇ ਮਹੰਤ, ਕਿਉਂਕਿ ਜੀ ਇਹ ਵੀ ਇਹੀ ਚਾਹੁੰਦੇ ਹੁੰਦੇ ਨੇ ਨਾ ਵੀ ਆਪਣੇ ਘਰਾਂ ਦੇ ਵਿੱਚ ਖੁਸ਼ੀਆਂ ਆਉਣ ਤਾਂ ਇਹ ਆਉਣ, ਕਿਉਂਕਿ ਬਾਕੀ ਇਹ ਹੋ ਜਾਂਦਾ ਜੀ, ਚਲੋ ਇਹਨਾਂ ਨੂੰ ਵੀ ਜ਼ਿੰਦਗੀ ਦੇ ਵਿੱਚ ਕਿੰਨੇ ਕੁ ਮੌਕੇ ਹੁੰਦੇ ਨੇ ਹੈ ਨਾ ਕਿਸੇ ਦੇ ਘਰ ਆਉਣ ਦੇ, ਖੁਸ਼ੀਆਂ ਮਨਾਉਣ ਦੇ ਅਤੇ ਖੁਸ਼ੀਆਂ ਵੀ ਅਗਲੇ ਨੂੰ ਵੀ ਇਹਨਾਂ ਨੂੰ ਸ਼ਗਨ ਵਗੈਰਾ ਦੇਣ ਦੇ, ਹੈ ਨਾ। ਬਾਕੀ ਚਲੋ ਜੀ ਆਪਦੀ ਆਪਦੀ ਸਮਝ ਆ, ਹੈ ਨਾ। ਇਹ ਵੀ ਇਹੀ ਦਿਨ ਲੋਚਦੇ ਨੇ ਵੀ ਕਿਸੇ ਦੇ ਖੁਸ਼ੀਆਂ ਆਉਣਗੀਆਂ ਤਾਂ ਇਹਨਾਂ ਨੂੰ ਵੀ ਕੁਛ ਮਿਲੂਗਾ।
ਜ਼ਮੀਂਦਾਰ।
ਹੋਰ।
ਵਾਹ।
ਚਲੋ ਚਲੋ ਨੱਚੋ।
ਉਹ ਤੇਰੇ ਹੱਟ ਉੱਤੇ ਨਾਨਕ ਨੇ ਲੁੱਟ ਹੈ ਮਚਾਈ, ਤੇਰੇ ਹੱਟ ਉੱਤੇ ਨਾਨਕ ਨੇ ਲੁੱਟ ਹੈ ਮਚਾਈ, ਜਾ ਕੇ ਮਾਲਕਾਂ ਦੇ ਕੋਲ ਕਿਤੇ ਚੁਗਲੀ ਲਗਾਈ। ਤੇਰੇ ਹੱਟ ਉੱਤੇ ਨਾਨਕ ਨੇ ਲੁੱਟ ਹੈ ਮਚਾਈ, ਜਾ ਕੇ ਮਾਲਕਾਂ ਦੇ ਕੋਲ ਕਿਤੇ ਚੁਗਲੀ ਲਗਾਈ। ਪਾਈ ਪਾਈ ਦਾ ਹਿਸਾਬ ਪੂਰਾ ਹੋ ਗਿਆ, ਗਿਆ ਨਾ ਨਵਾਬ ਤੋਂ ਬੋਲਿਆ। ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨਾ ਤੋਲਿਆ। ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨਾ ਤੋਲਿਆ। ਤੇਰੇ ਹੱਥ ਉੱਤੇ ਨਾਨਕ ਨੇ ਲੁੱਟ ਹੈ ਮਚਾਈ, ਜਾ ਕੇ ਮਾਲਕਾਂ ਦੇ ਕੋਲ ਕਿਤੇ ਚੁਗਲੀ ਲਗਾਈ। ਪਾਈ ਦਾ ਹਿਸਾਬ ਪੂਰਾ ਹੋ ਗਿਆ, ਗਿਆ ਨਾ ਨਵਾਬ ਤੋਂ ਬੋਲਿਆ। ਤੇਰੇ ਤੋਂ ਬਗੈਰ ਬਾਬਾ ਨਾਨਕਾ,
ਤੇਰਾ ਤੇਰਾ ਕਿਸੇ ਨੇ ਨਾ ਤੋਲਿਆ। ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨਾ ਤੋਲਿਆ।
ਝੂਠ ਦੀ ਕਚਹਿਰੀ ਵਿੱਚ ਹੋਈ
ਰੰਗ ਬੁਰਕੀਆਂ ਪਾਵੇ ਭਾਬੀ ਦੇ।
ਬਹੂ ਮੁਕਲਾਵੇ, ਸੱਸ ਕਰਦੀ ਪੈਰ ਨਾ ਲਾਵੇ, ਅੱਗੇ ਭਾਤ ਨੇ ਚਾਵਲ ਵਾਲੇ ਸੋਹਣਾ ਪੂਰਾ ਪਾਵੇ।
ਭਾਬੀ ਦੇ ਰੰਗ ਬੁਰਕੀਆਂ ਪਾਵੇ, ਭਾਬੀ ਦੇ ਰੰਗ ਬੁਰਕੀਆਂ ਪਾਵੇ ਮੂੰਹ ਵਿੱਚ ਭਾਬੀ ਦੇ।
ਬਾਹਰੋਂ ਆਇਆ ਨਿੱਕਾ ਦੇਵਰ,
ਬਾਹਰੋਂ ਆਇਆ ਨਿੱਕਾ ਦੇਵਰ, ਭਾਬੀ ਭਾਬੀ ਕਰਦਾ।
ਮਹਿੰਦੀ ਵਾਲੇ ਨਾਲ ਸਿਫਤ ਬੜੀ ਉਹ ਕਰਦਾ। ਰੁਪਈਆ ਕੱਚੀ ਰੋੜੀ ਦੇਵੇ, ਕੁੱਟ ਚੜਾਵੇ ਮੂੰਹ ਵਿੱਚ ਭਾਬੀ ਦੇ।
ਰੰਗ ਬੁਰਕੀਆਂ ਪਾਵੇ ਮੂੰਹ ਭਾਬੀ ਦੇ, ਨਣਦ ਬੁਰਕੀਆਂ ਪਾਵੇ ਮੂੰਹ ਵਿੱਚ ਭਾਬੀ ਦੇ,
ਨਣਦ ਬੁਰਕੀਆਂ ਪਾਵੇ ਮੂੰਹ ਵਿੱਚ
ਭਾਬੀ ਦੇ।
ਆਏ ਘੜੀ ਮੁੜੀ ਕੁੰਡਲੀ ਮਾਂ ਕਰਕੇ ਗੋਰਾ ਮੁਖੜਾ ਕਰਕੇ।
ਓ ਘੜੀ ਮੁੜੀ ਕੁੰਡਲੀ ਮਾਂ ਕਰਕੇ ਗੋਰਾ ਮੁਖੜਾ ਕਰਕੇ।
ਆਏ ਨਣਦ ਵਿਚਾਰੀ ਮੂੰਹ ਭਾਬੀ ਦਾ ਵੇਖ ਵੇਖ ਨਾ ਰੱਜੇ।
ਓਏ ਨਣਦ ਵਿਚਾਰੀ ਮੂੰਹ ਭਾਬੀ ਦਾ ਵੇਖ ਵੇਖ ਨਾ ਰੱਜੇ।
ਨੂੰ ਚਾਇਆ ਚਾਅ ਖੁਸ਼ੀ ਦਾ ਜੱਜੀ ਪਈ ਸ਼ਰਮਾਵੇ ਮੂੰਹ ਵਿੱਚ ਭਾਬੀ।
ਕੰਮਕਾਰ ਹੋ ਗਏ, ਸ਼ਾਮ ਹੋ ਗਈ ਜੀ, ਪਰ ਹਜੇ ਵੀ ਸਵੇਰ ਦੇ ਲੱਗੇ ਹੋਏ ਸੀ ਕੰਮ ਕਾਰ ਸੈੱਟ ਕਰਨ, ਵੀ ਜਿਹੜੇ ਕੱਪੜਾ ਜੀ ਹੋਰ ਵਗੈਰਾ ਜਿਹੜਾ ਵੀ ਕੰਮ ਕਾਰ ਹੈਗਾ ਉਹ ਸੈੱਟ ਕਰ ਲਈਏ, ਪਰ ਹਜੇ ਤੱਕ ਹੋਏ ਨਹੀਂ ਹੈਗੇ। ਹਜੇ ਵੀ ਕਾਫੀ ਚੀਜ਼ਾਂ ਇੱਦਾਂ ਲੱਗਦੀਆਂ ਨੇ ਵੀ ਟਾਈਮ ਲੱਗੂਗਾ, ਇੱਕ ਦੋ ਕੁ ਦਿਨ ਹੋਰ ਲੱਗਣਗੇ ਸੈਟਿੰਗ ਕਰਦਿਆਂ ਨੂੰ ਘਰ ਦੀ। ਤੁਹਾਨੂੰ ਪਤਾ ਹੀ ਆ, ਕਿਸੇ ਵੀ ਪ੍ਰੋਗਰਾਮ ਤੋਂ ਬਾਅਦ ਥੋੜ੍ਹਾ ਜਿਹਾ ਹੋ ਜਾਂਦਾ ਨਾ ਕੰਮਾਂ ਕਾਰਾਂ ਦਾ। ਹੁਣ ਜਾ ਕੇ ਆਉਣਾ ਸੀ ਖੰਨੇ, ਫਿਰ ਤੁਹਾਨੂੰ ਦਿਖਾਉਂਦੇ ਹਾਂ ਜੀ ਕੀ ਕਰਨ ਜਾਣਾ, ਨਾਲੇ ਮਿਲਦੇ ਹਾਂ ਫਿਰ ਆਪਾਂ। ਆਪਾਂ ਇਹ ਨਹੀਂ ਕਹਿੰਦੇ ਜੀ ਹੈ ਨਾ ਵੀ ਕਿੰਨਾ ਲੈ ਕੇ ਗਏ ਜਾਂ ਕਿੰਨਾ ਨਹੀਂ, ਹੈ ਨਾ, ਜੋ ਜਿਹਦੀ ਕਿਸਮਤ ਵਿੱਚ ਆ ਉਹਨੂੰ ਓਨਾ ਮਿਲ ਹੀ ਜਾਣਾ ਏ। ਜਿਵੇਂ ਮੈਂ ਤੁਹਾਨੂੰ ਦੱਸਿਆ ਨਾ, ਉਸ ਤੋਂ ਬਾਅਦ ਆਪਾਂ ਜਿਹੜੇ ਘਰ ਦੇ ਕੰਮ ਕਾਰ ਕਰਨੇ ਸੀ ਕੁਛ ਬਹੁਤ ਥੋੜ੍ਹੇ ਬਹੁਤੇ ਉਹ ਕੀਤੇ। ਉਸ ਕਰਨ ਤੋਂ ਬਾਅਦ ਆਪਾਂ ਚੱਲ ਪਏ ਸੀ ਖੰਨੇ ਨੂੰ। ਖੰਨੇ ਕਿਉਂ ਚੱਲੇ ਸੀਗੇ, ਇਹ ਤੁਸੀਂ ਬਲੌਗ ਦੇ ਵਿੱਚ ਬਣੇ ਰਹੋ ਅਤੇ ਤੁਹਾਨੂੰ ਪਤਾ ਲੱਗ ਹੀ ਜਾਣਾ ਹੈ ਵੀ ਕੀ ਕਰਨ ਗਏ, ਹੈ ਨਾ। ਲੋਕਾਂ ਦੇ ਵਿਆਹ ਤੋਂ ਪਹਿਲਾਂ ਸ਼ੋਪਿੰਗ ਹੁੰਦੀਆਂ ਨੇ ਅਤੇ ਸਾਡੀਆਂ ਬਾਅਦ ਵਿੱਚ ਵੀ ਕੰਟੀਨਿਊ ਨੇ, ਵੀ ਉਸੇ ਤਰ੍ਹਾਂ ਹੀ ਜਾਣਾ ਆਉਣ ਦਾ ਬਣਿਆ ਹੋਇਆ ਏ। ਚਲੋ ਜੀ, ਪਰਮਾਤਮਾ ਆਪਦੀ ਕਿਰਪਾ ਹਮੇਸ਼ਾ ਬਣਾਈ ਰੱਖਣ, ਸ਼ੋਪਿੰਗਾਂ ਕਰਦੇ ਰਹੀਏ, ਖੁਸ਼ੀਆਂ ਮਨਾਉਂਦੇ ਰਹੀਏ। ਬਸ ਇੱਥੇ ਥੋੜ੍ਹੇ ਬਹੁਤੇ ਜਿਹੇ ਕੰਮ ਸੀਗੇ, ਇੱਕ ਦੋ ਕੁ ਜ਼ਰੂਰੀ ਜਿਹੇ ਜਿਹੜੇ ਕਰਨ ਵਾਲੇ ਸੀਗੇ, ਉਹ ਤੁਸੀਂ ਬਲੌਗ ਦੇ ਵਿੱਚ ਦੇਖੋਗੇ ਤਾਂ ਤੁਹਾਨੂੰ ਬੜਾ ਪਤਾ ਲੱਗ ਹੀ ਜਾਣਾ। ਚਲੋ ਜੀ, ਇਹ ਦੇਖੋ ਜੀ, ਇੱਥੇ ਆ ਗਏ ਸੀ ਆਪਾਂ ਫਰਨੀਚਰ ਵਾਲਿਆਂ ਦੇ। ਇਹ ਜਿਨ੍ਹਾਂ ਦੀ ਸ਼ੋਪ ਦੇ ਉੱਪਰ ਆਏ ਸੀਗੇ ਆਪਾਂ ਪਹਿਲਾਂ ਵੀ ਕਾਫੀ ਸਾਲਾਂ ਤੋਂ ਜਾਣੀ ਉਹਨਾਂ ਨਾਲ ਜਾਣ ਪਛਾਣ ਆਪਣੀ ਬਣੀ ਹੋਈ ਆ। ਮਤਲਬ ਉਹਨਾਂ ਦੇ ਇੰਨੀ ਜ਼ਿਆਦਾ ਵਰਾਇਟੀ ਸੀ ਨਾ ਵੀ ਜਿੰਨੀ ਤੁਸੀਂ ਕਹਿ ਦਿਓ, ਮਤਲਬ ਸੌਆਂ ਦੇ ਵਿੱਚ ਤੁਸੀਂ ਲਾ ਸਕਦੇ ਹੋ ਹਿਸਾਬ, ਹੈ ਨਾ, ਵੀ ਇੰਨਾ ਜ਼ਿਆਦਾ ਹਰੇਕ ਚੀਜ਼ ਦਾ ਸਟੋਕ ਰੱਖਿਆ ਹੋਇਆ ਸੀ ਉਹਨਾਂ ਦੇ ਨਾ। ਅਤੇ ਬਸ ਆਪਾਂ ਇੱਕ ਦੋ ਦੁਕਾਨਾਂ 'ਤੇ ਪਹਿਲਾਂ ਦੇਖਿਆ ਸੀ, ਉਸ ਤੋਂ ਬਾਅਦ ਦੇਖਣ ਤੋਂ ਬਾਅਦ ਫਿਰ ਇੱਥੇ ਆ ਗਏ ਸੀਗੇ। ਇੱਥੇ ਆ ਕੇ ਦੇਖ ਕੇ ਹਰ ਤਰ੍ਹਾਂ ਦੀ, ਮਤਲਬ ਆਪਾਂ ਇੱਕ ਦੋ ਚੀਜ਼ਾਂ ਲੈਣੀਆਂ ਸੀਗੀਆਂ ਫਰਨੀਚਰ ਵਾਲੀਆਂ, ਬਸ ਉਹੀ ਲੈਣ ਆਏ ਸੀਗੇ, ਉਹ ਸ਼ੋਪਿੰਗ ਕਰਨ ਆਏ ਸੀਗੇ, ਹੈ ਨਾ ਜੀ। ਅਤੇ ਦੇਖ ਸਕਦੇ ਹੋ ਤੁਸੀਂ, ਮਤਲਬ ਇੰਨਾ ਜ਼ਿਆਦਾ ਸਮਾਨ ਸੀਗਾ ਨਾ ਇਹਨਾਂ ਦੇ ਰੱਖਿਆ ਹੋਇਆ ਹਰ ਇੱਕ ਤਰ੍ਹਾਂ ਦਾ ਹੀ। ਬਸ ਆਪਾਂ ਜਿਵੇਂ ਅਲਮਾਰੀ ਵਗੈਰਾ ਸੀਗਾ, ਉੱਥੋਂ ਆਪਾਂ ਉਹ ਸਿਲੈਕਟ ਕਰ ਚੁੱਕੇ ਸੀਗੇ। ਇੱਥੇ ਆਪਾਂ ਸੋਫਾ ਵਗੈਰਾ ਦੇਖ ਰਹੇ ਸੀਗੇ। ਤੁਸੀਂ ਵੀ ਦੇਖ ਸਕਦੇ ਹੋ ਨਾ ਕਿੰਨੀ ਜ਼ਿਆਦਾ ਵਰਾਇਟੀ ਹੈ। ਬਸ ਇੱਥੇ ਜੀ ਆਪਾਂ ਉਹ ਸਿਲੈਕਟ ਕਰ ਲਏ, ਕਿਉਂਕਿ ਹੁਣੇ ਤੁਸੀਂ ਘਰੇ ਪਹੁੰਚੋਗੇ ਨਾ, ਫਿਰ ਘਰ ਪਹੁੰਚਣ ਤੋਂ ਬਾਅਦ ਹੀ ਤੁਹਾਨੂੰ ਪਤਾ ਲੱਗੂਗਾ ਵੀ ਹਾਂ ਆਪਾਂ ਕੀ ਕੀ ਚੀਜ਼ ਲੈ ਲਈ ਅਤੇ ਕਿਹੜੀ ਕਿਹੜੀ ਲੈ ਲਈ, ਹੈ ਨਾ, ਕੁਝ ਕਿਹੜੀ ਚੀਜ਼ ਸਿਲੈਕਟ ਕੀਤੀ ਆ। ਕੋਈ ਕਿਸੇ ਵੀ ਤਰ੍ਹਾਂ ਦਾ ਮਤਲਬ ਕੋਈ ਵੀ ਚੀਜ਼ ਆ ਜਾਂ ਕਿਸੇ ਵੀ ਤਰ੍ਹਾਂ ਦੀ ਆ ਨਾ, ਜੋ ਵੀ ਬੰਦਾ ਲੈਣਾ ਚਾਹੁੰਦਾ ਤਾਂ ਲੈ ਸਕਦਾ ਏ। ਇੱਥੇ ਵੀ ਦੇਖ ਰਹੇ ਸੀਗੇ ਬਸ, ਅਤੇ ਬਾਕੀ ਬਿੱਲ ਬਣ ਰਿਹਾ ਸੀਗਾ ਅਤੇ ਉਨੀ ਦੇਰ 'ਚ ਆਪਾਂ ਆਲੇ ਦੁਆਲੇ ਮੈਂ ਹੋਰ ਦੇਖ ਰਹੀ ਸੀ, ਮੈਂ ਕਿਹਾ ਵੀ ਕੀ ਕੀ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ ਜੀ, ਹੈ ਨਾ। ਸ਼ੋਪਿੰਗ ਡਨ ਹੋ ਗਈ ਸੀ। ਸ਼ੋਪਿੰਗ ਡਨ ਹੋਣ ਤੋਂ ਬਾਅਦ ਫਿਰ ਆ ਗਈ ਸੀ ਗੋਲ ਗੱਪਿਆਂ ਦੀ ਵਾਰੀ। ਖੰਨੇ ਜਾਈਏ ਅਤੇ ਬਿਨਾਂ ਕੁਛ ਖਾਏ ਆ ਜਾਈਏ, ਕਦੇ ਹੋ ਨਹੀਂ ਸਕਦਾ।
ਗੋਲ ਗੱਪੇ ਖਾਣ ਆਏ ਹੋਏ ਆ।
ਹਾਂਜੀ ਹਾਂਜੀ, ਵਧੀਆ ਨੇ, ਤੁਸੀਂ ਦੱਸੋ?
ਬੇਬੇ ਨੇ ਭੇਜਿਆ।
ਦਵਾਈ ਲੈ ਕੇ ਜਾਣੀ ਆ।
ਬੇਬੇ ਨੇ ਭੇਜਿਆ। ਹਾਂ।
ਸਾਡੀ ਭੂਆ ਸਾਨੂੰ ਕਹਿੰਦੀ ਅਸੀਂ ਰੋਟੀ ਬਣਾ ਕੇ ਰੱਖ ਦੇਣੀ ਆ, ਭਾਬੀ ਕਹਿੰਦੀ ਦਾਲ ਨੂੰ ਤੜਕਾ ਲਾ ਕੇ ਰੱਖ ਦੇਣਾ, ਤੁਸੀਂ ਘੁੰਮੋ ਫਿਰੋ। ਘਰ ਜਾ ਕੇ ਫੋਨ ਕਰਾਂਗੇ, ਹੁਣ ਅਸੀਂ ਖਾ ਲਈਏ ਗੋਲ ਗੱਪੇ, ਸਾਡਾ ਫਿਰ ਵਿੱਚੇ ਰਹਿ ਜਾਣੀਆਂ ਨੇ ਫੀਲਿੰਗਾਂ ਦੀਆਂ। ਬੇਅੰਤ ਨਾਲ ਗੱਲ ਕਰੋ, ਮੈਂ ਤਾਂ ਗੋਲ ਗੱਪਿਆਂ ਦਾ ਵੀ ਮਜ਼ਾ ਜਿਹਾ ਖਰਾਬ ਹੁੰਦਾ।
ਘਰ ਜਾ ਕੇ ਕਰ ਲਾਂਗੇ।
ਤੇ ਤੁਹਾਨੂੰ ਸ਼ਹਿਰ ਨਹੀਂ ਲੱਗਦਾ ਕੋਈ।
ਖਾਣ ਪੀਣ ਤੋਂ ਬਾਅਦ ਘਰ ਆ ਗਏ ਸੀ। ਘਰ ਆਉਂਦੇ ਸਾਰ ਨਾਲ ਹੀ ਆ ਗਿਆ ਸੀ ਸਮਾਨ। ਫਿਰ ਇੱਥੇ ਹੋਈ ਸੀਗੀ ਜੀ ਤੇਲ ਚੁਆਈ। ਇੰਨਾ ਕੁ ਤਾਂ ਫਿਰ ਤੇਲ ਚੋਣਾ ਤਾਂ ਬਣਦਾ ਹੀ ਸੀ ਹੈ ਨਾ ਜੀ। ਆਪਾਂ ਤੇਲ ਚੋਇਆ, ਨਾਲੇ ਸ਼ਗਨ ਲਿਆ, ਕਿਉਂਕਿ ਉਹਨਾਂ ਨੇ ਇਹ ਸੀਗਾ ਕਹਿੰਦੇ ਵੀ ਅੱਜ ਹੀ ਭੇਜ ਦਿੰਦੇ ਹਾਂ ਸਮਾਨ ਜਿਹੜਾ ਆਪਾਂ ਸਿਲੈਕਟ ਕੀਤਾ ਸੀਗਾ। ਅਤੇ ਫਿਰ ਤਾਂ ਕਰਕੇ ਮੈਂ ਹੀ ਤੇਲ ਚੋਇਆ ਸੀਗਾ। ਮੈਂ ਕਿਹਾ ਜੀ ਚਲੋ ਜੀ ਆਪਾਂ ਤੇਲ ਚੋਂਦੇ ਹਾਂ ਅਤੇ ਨਾਲ ਦੀ ਨਾਲ ਆਪਾਂ ਫਿਰ ਸ਼ਗਨ ਵੀ ਲਿਆ ਤੇਲ ਚੁਆਈ ਦਾ। ਅਤੇ ਨਾਲ ਹੀ ਆਪਣੇ ਜਿਹੜਾ ਸਮਾਨ ਆਪਾਂ ਲੈਣਾ ਸੀਗਾ ਉਹ ਪਹੁੰਚ ਚੁੱਕਿਆ ਸੀਗਾ। ਫਿਰ ਇਹ ਹੋ ਜਾਂਦਾ ਜੀ ਮਤਲਬ ਆਪਣੇ ਘਰਾਂ ਦਾ ਇਹੀ ਹੁੰਦਾ ਹੈ ਨਾ ਵੀ ਕੋਈ ਵੀ ਚੀਜ਼ ਆਈ ਅਤੇ ਸਾਰਾ ਪਰਿਵਾਰ ਇਕੱਠਾ, ਹੈ ਨਾ। ਸਾਰਿਆਂ ਨੂੰ ਸਰਪ੍ਰਾਈਜ਼ ਹੀ ਸੀਗਾ, ਜਾਣੀ ਇੰਨਾ ਕਿਸੇ ਨੂੰ ਨਹੀਂ ਸੀ ਪਤਾ ਵੀ ਕੀ ਕੀ ਚੀਜ਼ ਆਉਣੀ ਆ ਜਾਂ ਕਿਵੇਂ, ਹੈ ਨਾ, ਕਿਹੜੀ ਕੀ ਚੀਜ਼ ਲੈ ਕੇ ਆਉਣੀ ਆ। ਬਸ ਇੱਥੇ ਸਾਰੇ ਇਕੱਠੇ ਹੋ ਗਏ ਸੀਗੇ। ਇਹ ਵੀਰ ਜੀ ਤਾਂ ਚਲੋ ਆਪਣੇ ਨਾਲ ਹੀ ਗਏ ਸੀ, ਕਿਉਂਕਿ ਇਹ ਨਾ ਜਿਵੇਂ ਚਲੋ ਇਹਨਾਂ ਦਾ ਇਹ ਕੰਮ ਆ, ਹੈ ਨਾ, ਲੱਕੜ ਦਾ ਵੀ, ਆਪਾਂ ਤਾਂ ਕਰਕੇ ਇਹਨਾਂ ਦੀ ਸਲਾਹ ਨਾਲ ਜ਼ਰੂਰ ਰੱਖ ਦਿੰਦੇ ਹਾਂ ਨਾਲ, ਹੈ ਨਾ, ਕਿਉਂਕਿ ਜਿਹਨੂੰ ਜਿਹੜੀ ਨੌਲੇਜ ਹੁੰਦੀ ਆ ਉਹਨਾਂ ਨੂੰ ਵੱਧ ਪਤਾ ਹੁੰਦਾ ਏ ਵੀ ਕਿੱਦਾਂ ਦੀ ਆ ਚੀਜ਼। ਇਹ ਲਿਆਂਦਾ ਜੀ ਸਮਾਨ, ਤੁਸੀਂ ਵੀ ਦੇਖੋ। ਹੁਣ ਆਪਾਂ ਕਰਦੇ ਹਾਂ ਜੀ vlog the and. Okay, bye, ਠੀਕ ਹੈ, ਲਵ you all members. ਸਾਰਿਆਂ ਨੇ ਬੈਠ ਕੇ ਐਨ ਸਵਾਰ ਕੇ ਦੇਖ ਰਹੇ।